ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ hindustan fastnews। Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਹਾਂ ਰਵੀ। ਜਲੰਧਰ ਤੋਂ ਵੱਡੀ ਖਬਰ, ਜਲੰਧਰ ਦੇ Vijay jewellery ਦੇ ਵਿਖੇ ਹੋਈ ਲੁੱਟ, ਲੱਖਾਂ ਦੇ ਗਹਿਣੇ ਲੁਟੇਰੇ ਲੁੱਟ ਕੇ ਹੋਏ ਫਰਾਰ। ਆਓ ਜਾਣਦੇ ਹਾਂ ਪੂਰੀ ਖਬਰ, ਬਣੇ ਰਹੋ ਸਾਡੇ ਨਾਲ। hindustan fastnews ਦੀ ਖਾਸ ਰਿਪੋਰਟ।
ਫੋਨ ਹੈ ਹੀ ਨਹੀਂ, ਮੇਰੇ ਕੋਲ ਹੈਗਾ ਹੀ ਨਹੀਂ ਫੋਨ ਭਾਈ ਮੇਰੇ।
ਸ਼ਾਪ ਦੇ ਵਿੱਚ ਜਿਵੇਂ ਤੁਸੀਂ ਦੇਖ ਲਓ, ਸਾਡੇ ਡਿਸਪਲੇ ਹੋਇਆ ਹੋਇਆ, ਉਹ ਸੋਨਾ ਜਿਹੜਾ ਲੈ ਕੇ ਹੈਗੇ ਆ। ਕਿੰਨਾ ਨੁਕਸਾਨ ਹੋਇਆ ਹੈਗਾ, ਕੀ ਹੋਇਆ, ਉਹ ਅਜੇ ਉਹ ਉਸ ਚੀਜ਼ ਨੂੰ ਫੋਨ ਕਰ ਰਹੇ ਆ ਤੇ ਕੋਈ ਗੱਲ ਨਹੀਂ, ਜਲਦੀ ਅਸੀਂ ਇਸ ਮਸਲੇ ਨੂੰ ਟ੍ਰੇਸ ਕਰਨਾ ਜਿਹੜਾ ਹੈਗਾ ਹੈ, ਤੇ ਨਸ਼ੇ ਦੀ ਚੱਲ ਰਹੀ ਹੈ ਤੇ ਜਿਹੜਾ ਵੈਪਨ ਯੂਪੀ ਐਮਪੀ ਤੋਂ ਜਿਹੜਾ ਹੈਗਾ ਯੂਪੀ ਵਿੱਚ ਹੋ ਜਾਂਦਾ ਔਰ ਕਾਫੀ ਜਿਹੜੀ ਪੰਜਾਬ ਪੁਲਿਸ ਹੈਗੀ ਉਹ ਤੇ ਰਿਕਵਰੀ ਵੀ ਕਰ ਰਹੀ ਹੈਗੀ। ਤੁਸੀਂ ਸੋਸ਼ਲ ਮੀਡੀਆ ਤੇ, ਅਖਬਾਰਾਂ ਦੇ ਜ਼ਰੀਏ ਤੁਸੀਂ ਆਹ ਦੇਖਦੇ ਹੋ ਔਰ ਪੜ੍ਹਦੇ ਵੀ ਹੈਗੇ ਹੋ ਔਰ ਵਾਰਦਾਤ ਹੋ ਗਈ ਹੈ ਤੇ ਉਹਦੇ ਤੇ ਅਸੀਂ FIR ਦਰਜ ਕਰਕੇ ਇਹ ਮੇਨ ਤੇ ਹੈਗਾ ਕਿ ਜੇ ਵਾਰਦਾਤ ਹੋਈ ਹੈ ਤੇ ਟ੍ਰੇਸ ਕਰਨਾ ਪੁਲਿਸ ਦਾ ਕੰਮ ਆ, ਉਹ ਅਸੀਂ ਕਰਾਂਗੇ ਔਰ ਜਲਦ ਤੋਂ ਜਲਦ ਬੰਦੇ ਗ੍ਰਿਫਤਾਰ ਕਰਾਂਗੇ।